ਲਓ ਜੀ, ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ NEWHOLLAND ਛੱਤੀ ਸੌ ਤੀਹ ਚਲਾ ਕੇ ਵੇਖਣ ਲੱਗੇ ਆ ਜੀ ਦਸ ਫੁੱਟੇ ਰੂਟਾਵੇਟਰ ਤੇ, ਜਿਹੜਾ ਦਸ ਫੁੱਟਾ ਰੂਟਾਵੇਟਰ ਲੈ ਕੇ ਆਏ ਸੀ MASCHIO ਦਾ ਸਮਾਣੇ ਤੋਂ ਉੱਦਣ, ਤੇ ਤਵੇ ਤੂਵੇ ਲੱਗੇ ਕੱਸਣ। ਫਿਰ ਕਰਦੇ ਆ ਚੈੱਕ, ਵੇਖਦੇ ਆ ਪਰਫਾਰਮੈਂਸ ਟਰੈਕਟਰ ਦੀ, ਝੋਟੇ ਦੀ, ਤੇ ਵੀਡੀਓ ਕਰਾਂਗੇ ਤੁਹਾਡੇ ਨਾਲ ਸਾਂਝੀ। ਇੱਧਰ ਖੜਾ ਆਪਣੇ ਚਾਚੇ ਵਾਲਾ ਝੋਟਾ ਏਸ ਚਾਰ ਸੌ ਪੰਜਾਹ, ਕ੍ਰੋਸ ਵੀ ਵਿੱਚ ਹੀ ਆ, ਡੱਬੇ ਦੇ ਵਿੱਚ ਆ ਕ੍ਰੋਸ, ਤੇ ਵੇਖੋ ਜਮਾਂ ਅਨਟੱਚ ਹੈ, ਆਪਾਂ ਹੀ ਚਲਾਉਣਾ ਹੁਣ ਅੱਜ। ਲਓ ਜੀ, ਅਸੀਂ ਚਾਹ ਨਾਲ ਬਰਫੀ ਖਾਣ ਲੱਗੇ ਆ, ਤੇ ਇੱਧਰ ਔਲੇ ਸਾਰੇ ਡਿੱਗ ਗਏ, ਪਤਾ ਨਹੀਂ ਉੱਤੇ ਤੋਤਾ ਹੈ, ਹਾਂ ਤੋਤੇ ਨੇ ਉੱਤੇ, ਸਾਰੇ ਡਿੱਗ ਜਾਂਦੇ। ਮੈਂ ਕਿਹਾ ਔਲੇ ਕਿਵੇਂ ਡਿੱਗ ਗਏ, ਸਾਰੇ ਔਲੇ ਡਿੱਗ ਤੇ। ਹੈਂ ਖੜ ਜਾਓ, ਸਾਰੇ ਬੂਟੇ ਦੀ ਐਸੀ ਤੈਸੀ ਕਰ ਗਏ ਫੜ ਕੇ। ਰਬੜਾਂ ਹੀ ਲੱਗੀਆਂ
ਇਹ ਬਟਨ ਨਹੀਂ ਕਾਹਤੋਂ ਲੱਗੇ ਨੇ?
ਹੈ, ਇਹ ਵੇਖਣੇ ਆਪਾਂ।
ਆ ਲਾਲ ਜੇ ਹਨਾ।
ਹੂੰ, ਇਹ ਕੁੱਪੇ ਕੱਢਣ ਵਾਸਤੇ ਹੁਣ ਇਹ ਲਾ ਕੇ ਰੱਖ। ਸਪੀਡ ਵਧਾ ਕੇ ਆਪਾਂ ਨਾ ਮਿਊਜ਼ਿਕ ਲਾ ਦਾਂਗੇ ਪਿੱਛੇ। ਹੁਣ ਮੈਂ ਢੱਕਣ ਲਾਉਂਗਾ ਉੱਥੇ ਕਰ
ਠੀਕ ਹੈ ਜੀ।
ਢੱਕਣ ਲੱਥਾ ਹੈ। ਅੱਛਾ
ਟੱਕਣੇ ਦਾ ਲਾਉਣਾ।
ਸੌਖੇ ਲੱਗ ਜੇ ਹੈ। ਆ ਡੱਬਾ ਇਹਦਾ ਸਾਂਭ ਕੇ ਰੱਖ ਲਾਂਗੇ, ਇਹਦੇ ਵਿੱਚ ਤੇਰਾ ਕ੍ਰੋਸ ਕਰਨਾ ਹਨਾ।
ਮੈਂ ਕਹਿੰਦਾ ਕੈਮਰਾਮੈਨ ਵਾਲਾ ਕੰਮ ਸਾਰਿਆਂ ਨਾਲੋਂ ਸੌਖਾ।
ਸੌਖਾ ਹੈ ਕਿ ਔਖਾ ਹੈ?
ਹੂੰ, ਸੌਖਾ ਸੌਖਾ।
PARVINDER,
ਹਾਂਜੀ,
ਮੈਨੂੰ ਤਾਂ ਐਂ ਲੱਗੀ ਜਾਂਦਾ ਆਪਣੇ ਟਰੈਕਟਰ ਦੀਆਂ ਲਾਈਟਾਂ ਹੀ ਨਹੀਂ ਖੁੱਲ੍ਹੀਆਂ, ਜਿੱਥੇ ਇਹਨਾਂ ਦੀਆਂ ਖੁੱਲੀਆਂ ਹੁੰਦੀਆਂ।
ਇਹ ਛੋਟੀਆਂ ਨੇ,
ਮੈਨੂੰ ਲੱਛਣ ਚ ਮਗਰੋਂ ਹੋਏ ਸੀ,
ਅੱਛਾ ਚੌੜੀਆਂ, ਉਹ ਉਹ ਤਾਂ ਹੋ ਜਾਣਗੀਆਂ।
ਮਗਰੋਂ ਇੰਡੀਆ ਕੰਮ ਨਹੀਂ ਕਰਦਾ ਆਪਣੇ ਵਾਲਾ, ਮੈਨੂੰ ਨਹੀਂ ਲੱਗਦਾ ਕਰਦਾ।
ਕਰੂਗਾ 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 ਕਰੂਗਾ।
ਚੱਲ ਮਿਣ ਕੇ ਆਉਂਦੇ ਆਪਾਂ ਖੋਲ ਕੇ ਐਂ
ਆਪਾਂ ਚੈੱਕ ਕਰਦੇ ਆ, ਆਪਾਂ ਇੱਕ ਗਲਤੀ ਕੀਤੀ ਸੀ।
ਤੇ ਵੱਡੇ ਕਰਕੇ ਆਹ ਚੌੜਾ ਕੀਤਾ ਹੈ ਨਾ ਸਿਸਟਮ ਇਹਦਾ।
ਠੀਕ ਹੈ,
ਆਮ ਦਾ ਤਾਂ ਭੀੜਾ ਹੁੰਦਾ ਹੈ।
ਨਹੀਂ ਰੂਟਾਵੇਟਰ ਦਾ ਨਹੀਂ
ਉਹ ਹਰੀ ਵਾਲੇ ਦਾ ਕੋਈ ਨਹੀਂ।
ਆ ਪਲਾਸਟਿਕ ਦੀ ਤਾਂ ਨਹੀਂ ਲਾਉਣੀ ਨਾਲੋਂ ਸੰਗਲੀਆਂ ਜੀ ਹੈ।
ਨਹੀਂ, ਇਹਦਾ ਹੀ ਘੁੰਮਿਆ ਕਰੂਗਾ ਪੈ ਪੈ ਬਾਹਰ।
ਅੱਛਾ।
ਕ੍ਰੋਸ ਵਿੱਚ ਵਿੱਚ ਰਹਿ ਜੂ।
ਠੀਕ ਹੈ,
ਕ੍ਰੋਸ ਹੀ ਘੁੰਮੂਗਾ, ਇਹ ਨਹੀਂ ਘੁੰਮਦੇ।
ਇਹ ਤਾਂ ਬਾਹਰ ਰਹਿ ਜੂਗਾ ਪੈ ਗਿਆ।
ਬਾਕੀ ਘੁਮਾ ਕੇ ਦੇਖ ਲੈਂਦੇ ਆ ਹੁਣ।
ਠੀਕ ਹੈ। ਆ ਆ ਖਰਾਬ ਹੀ ਹੈ ਨਾ ਕੱਪੜਾ।
ਖਰਾਬ ਹੈ ਤਾਂ
ਲੈ ਵੀ ਹੁਣ ਸਹਿਯੋਗ ਦੀ ਲੋੜ।
ਕਿੱਧਰੋਂ ਆਵਾਂ?
ਪਹਿਲਾਂ ਤਾਂ ਮਗਰੋਂ ਪਾ ਦੇ,
ਬੰਦ ਕਰਦਾ।
ਚੱਲੀ ਜਾਣਗੇ।
ਹਾਂ ਦੇ ਉਹ ਡੇਗ ਨਾਲ ਪੈ ਗਿਆ,
ਓਕੇ, ਲੱਗ ਗਿਆ ਲੋਕ ਹਨਾ?
ਲੱਗ ਗਿਆ ਨਾ।
ਹਾਂ, ਇਹ ਮਿੱਤਰੋ ਆਪਾਂ ਨੂੰ ਕੱਢ ਕੇ ਪਾਉਣਾ ਪੈਣਾ।
ਚਲਾਤਾ ਨਾ ਪੰਚਰ ਕਹਿੰਦਾ ਚੱਲਦਾ ਪਿਆ ਹੁਣ ਕੈਮਰਾ।
ਚੱਲਦਾ ਪਿਆ ਹੈ, ਵਧੀਆ ਬਣਾਈ ਪੈ।
ਦੋ ਹਜ਼ਾਰ ਚੱਕਰ ਤੇ ਕਰ
ਦੋ ਹਜ਼ਾਰ ਤੇ
ਹੋ ਗਿਆ। ਇਹ ਕਰ ਕਾਲਾ ਵਾ।
ਇੱਕ ਵਾਰੀ ਫਾਲਤੀ ਚੈੱਕ ਕਰ ਲਓ।
ਦੋ ਹਜ਼ਾਰ ਚੱਕਰ,
ਪਹਿਲਾ ਲਓ, ਦੋਵੇਂ ਲੀਵਰ ਥੱਲੇ। ਪਹਿਲਾ ਲਓ, ਦੋਵੇਂ ਲੀਵਰ ਥੱਲੇ, ਫੁੱਲ ਡਾਊਨ।
ਦੋ ਹਜ਼ਾਰ ਚੱਕਰ ਕਰਿਆ ਕਹਿੰਦਾ।
ਨਹੀਂ, ਚੱਕਰ ਥੋੜੇ ਕਿੰਨੇ ਆ?
ਕਹਿੰਦਾ ਪਤਾ ਵੀ ਨਹੀਂ ਲੱਗਿਆ।
ਥੋੜੇ ਨਹੀਂ ਚੱਕਰ
ਪੰਜਾਹ ਕੁ ਚੱਕਰ ਵੱਧ ਤੋਂ ਵੱਧ ਤੋੜਨੇ ਜ਼ਿਆਦੇ।
ਉਹ ਇੰਨੇ ਕੁ ਤੋੜਨੇ ਨੇ। ਹੂੰ ਹੁਣ ਬਣਾ ਲਓ। ਪਹਿਲਾਂ ਮੈਨੂੰ ਲੱਗਾ ਕੌਣ ਆ ਗਿਆ ਗੱਡੀ ਲੈ ਕੇ ਜੀ ਖੜਾ ਗਿਆ। ਇਹ ਲੱਕੜ ਨਹੀਂ ਨਾ ਤੋੜਦਾ ਤੇ ਤੇਲ ਦੇ ਘੁੱਟਾ ਭਰਦਾ ਫਿਰ।
ਹੂੰ
ਹੂੰ ਬੰਦ ਕਰ ਦਿੰਦੇ ਉੱਥੇ ਨਾ।
ਹੁਣ ਮਾੜਾ ਮਾੜਾ ਲੋਡ ਲੈਂਦਾ ਵੱਟ ਤੇ, ਜ਼ਿਆਦਾ ਨਹੀਂ। ਕਿਤੇ ਕਿਤੇ ਸੌ ਤੱਕ ਚੱਕਰ ਤੋੜਦਾ, ਕਿਤੇ ਕਿਤੇ ਪੂਰੇ। ਸੁਪਰ ਸੀਡਰ ਨਾਲੋਂ ਜ਼ਿਆਦਾ ਲੱਗਦਾ ਪਿਆ।
ਛਤਰੀ ਬੜੀ ਹਿੱਲਦੀ ਉੱਤੋਂ ਹਨਾ ਅੱਗੋਂ, ਅਗਲੀ ਪੂਛ ਜੀ ਜ਼ਿਆਦੀ ਨਹੀਂ ਹਿੱਲਦੀ, ਨਟ ਨੁੱਟ ਤਾਂ ਨਹੀਂ ਢਿੱਲੇ?
ਹਾਂ, ਕਰਾ ਦਾਂਗੇ।
ਬੰਦ ਕਰਕੇ ਦੁਬਾਰਾ ਓਕੇ ਆ। ਹੁਣ ਮਾੜੇ ਜ਼ਿਆਦਾ ਸੁੱਟ ਕੇ ਨਾ ਭਿੰਡੀਆਂ ਦਾ ਪਤਾ ਵੀ ਨਹੀਂ ਲੱਗਿਆ।
ਟੇਢੇ ਜਿਹੇ ਕਰਕੇ ਆਵਾਜ਼ ਲਾਉਂਦੀ ਹੁਣ
ਹੂੰ,
ਵੱਟ ਤੇ ਚੜਾਈ ਕਰਕੇ। ਇਹ ਨਾਲ ਸੜਕ ਤੇ ਵੱਡਾ ਲੱਗਦਾ, ਇਹਦੇ ਉੱਤੇ ਕੀ ਲੱਗਦਾ ਕੌਣ ਚਲਾ।
ਸਹੀ ਗੱਲ ਆ, ਗਿੱਲੀ ਹੈ।
ਲੀਵਰ ਥੱਲੇ ਦੋਵੇਂ। ਸੌ ਡੇਢ ਸੌ ਜੇ ਜ਼ਿਆਦਾ ਹੋਊਗਾ ਫਿਰ ਤਾਂ ਹੁਣ ਸਹੀ ਆ।
ਇੱਕ ਇੱਕ ਕਰਾ
ਕਰ ਹੀ ਦਿੰਨੇ ਆ।
ਆ ਲਾ ਲਓ ਇੱਕ ਗੇੜਾ। ਲਓ ਜੀ, ਦੋ ਹਜ਼ਾਰ ਆਰ ਪੀ ਐਮ ਤੇ ਚਲਾਇਆ ਸੀ। ਡ੍ਰੌਪੇਜ ਤੁਸੀਂ ਵੇਖ ਸਕਦੇ ਹੋ ਆਰ ਪੀ ਐਮ ਦੀ ਇੰਨੀ ਕੁ ਹੈ। ਵਧੀਆ ਚੱਲੀ ਜਾਂਦਾ ਦਸ ਫੁੱਟੇ ਰੂਟਾਵੇਟਰ ਤੇ। ਲਓ ਜੀ, ਹੁਣ ਪੰਨੂ ਸਾਹਿਬ ਲੱਗੇ ਨੇ ਚੈੱਕ ਕਰਨ NEWHOLLAND ਛੱਤੀ ਤੀਹ ਦਸ ਫੁੱਟਾ ਰੋਟਾਵੇਟਰ ਤੇ। ਤੇ ਅਗਲੇ ਤਵੇ ਨਾ ਘੱਟ ਲੱਗਦੇ ਸੀ, ਆਪਾਂ ਡਾਊਨ ਕਰਤੇ। ਹੁਣ ਲੀਵਰ ਦੋਵੇਂ ਥੱਲੇ ਨੇ, ਫੁੱਲ ਡਾਊਨ ਕੀਤੇ ਹੋਏ ਨੇ ਲੀਵਰ। ਪਰਾਲੀ ਫਸ ਜਾਂਦੀ ਆ ਵਿੱਚ, ਕੋਈ ਜ਼ਿਆਦਾ ਡ੍ਰੌਪੇਜ ਨਹੀਂ ਕਰਦਾ, ਵਧੀਆ ਚੱਲਦਾ ਟਰੈਕਟਰ। ਕਿਉਂਕਿ ਰੋਟਾਵੇਟਰ ਵੀ ਵੇਖੋ ਦਸ ਫੁੱਟ ਹੈ ਤੇ ਚੱਕਰ ਬਿਲਕੁਲ ਟਰੈਕਟਰ ਦੇ ਸਹੀ ਨੇ। ਕੋਈ ਸੌ ਪੰਜਾਹ ਡ੍ਰੌਪੇਜ ਇੰਨੀ ਕੁ ਤਾਂ ਵੇਖੋ ਕਰੂਗਾ। ਕੋਈ ਟਰੈਕਟਰ ਵੀ ਪਾ ਲਓ, ਕੋਈ ਮੋਡੀਫਿਕੇਸ਼ਨ ਨਹੀਂ ਹੋਈ, ਟਰੈਕਟਰ ਜਿਵੇਂ ਕੰਪਨੀ 'ਚੋਂ ਆਇਆ ਉਵੇਂ ਹੀ ਹੈ। ਅੱਜ ਪਹਿਲੀ ਵਾਰ ਇਹਦੇ ਤੇ ਰੂਟਾਵੇਟਰ ਚਲਾ ਕੇ ਵੇਖਿਆ, ਇੱਕ ਦਿਨ ਇੱਕ ਕਿੱਲਾ ਵਾਹ ਕੇ ਵੇਖਿਆ ਸੀ ਹੈਰੋ ਨਾਲ। ਹੋਰ ਇਹਦੇ ਪਿੱਛੇ ਕੋਈ ਵੀ ਇੰਪਲੀਮੈਂਟ ਨਹੀਂ ਪਾ ਕੇ ਵੇਖਿਆ, ਨਾ ਕੋਈ ਕਲਟੀਵੇਟਰ, ਨਾ ਕੋਈ ਟਰਾਲੀ ਵੀ ਨਹੀਂ ਪਈ, ਨਾ ਕਲਟੀਵੇਟਰ ਪਿਆ, ਕੋਈ ਵੀ ਨਹੀਂ ਪਿਆ। ਜਾਂ ਅੱਜ ਰੋਟਾਵੇਟਰ ਪਾਇਆ ਤੇ ਜਾਂ ਇੱਕ ਦਿਨ ਹੈਰੋ ਪਾਈ ਸੀ ਨੌ ਨੌ ਦੀ।
ਤੇ ਬਾਕੀ ਇਹ ਟਰੈਕਟਰ ਦੀ ਹੈਰੋ ਆਉਣ ਵਾਲੀ ਆ, ਥੋੜੇ ਦਿਨਾਂ ਤੱਕ ਤੁਹਾਨੂੰ ਵਿਖਾਵਾਂਗੇ, ਤੇ ਕਲਟੀਵੇਟਰ ਵੀ ਉਹਦੇ ਤੇ ਕਿਵੇਂ ਦੀ ਪਰਫਾਰਮੈਂਸ ਕਰੂਗਾ ਉਹ ਵੀ ਵਿਖਾ ਦਾਂਗੇ। ਪਹਿਲਾਂ ਆਪਣੀ ਹੈਰੋ ਨਾਲ ਚੈੱਕ ਕੀਤਾ ਸੀ, ਪੁਰਾਣੀ ਨਾਲ, ਨੌ ਨੌ ਦੀ ਨਾਲ। ਪੌਣੇ ਦੋ ਲੱਖ ਦਾ ਰੂਟਾਵੇਟਰ ਆਇਆ। ਫਿਰ ਬਾਅਦ ਚ ਕਮੈਂਟ ਕਰਕੇ ਬਾਈ ਰੇਟ ਪੁੱਛਣਗੇ, ਪਹਿਲਾਂ ਹੀ ਦੱਸ ਦਿੰਨੇ ਆ। ਪੌਣੇ ਦੋ ਲੱਖ 'ਚ ਆਪਣਾ ਘਰੇ ਪਹੁੰਚ ਗਿਆ ਰੂਟਾਵੇਟਰ। ਹੁਣ ਦੋਵੇਂ ਲੀਵਰ ਥੱਲੇ ਨੇ ਫੁੱਲ, ਲਿਫਟ ਨਹੀਂ ਬੰਨੀ। ਟਰੈਕਟਰ ਦਾ ਜ਼ੋਰ ਲਵਾਉਣੇ ਪਏ ਆ ਵੀ ਵੱਧ ਤੋਂ ਵੱਧ ਜ਼ੋਰ ਲੱਗੇ। ਸੁਹਾਗੇ ਜਿੰਨਾ ਥਾਂ ਲੈ ਕੇ ਜਾਂਦਾ ਦਸ ਫੁੱਟਾ ਰੂਟਾਵੇਟਰ ਆ ਜਿਹੜਾ, ਠੀਕ ਹੈ। ਲੀਵਰ ਵੀ ਦੋਵੇਂ ਥੱਲੇ ਸੁੱਟੇ ਹੋਏ ਨੇ। ਡੰਗਾਈ ਵੇਖੋ, ਇੰਨੀ ਡੰਗਾਈ ਆ।
ਇੱਧਰ ਕਰ ਲੋ।
ਸਹੀ ਗੱਲ ਆ।
ਇਹ ਤਿੰਨ ਤਿੰਨ ਲੱਗਿਆ ਕਰੋ।